ਮੈਂ ਕਿਹਾ ਤਾਂ ਹੈਗਾ ਸੀਗਾ ਵੀ ਇਹ 2025 ਦੇ ਐਂਡ ਜਾਂ 26 ਦੇ ਸ਼ੁਰੂ ਜਿਹੇ ਤੱਕ ਇੰਨਾ ਦਾ ਦਿਮਾਗੀ ਤਵਾਜ਼ਨ, ਮਾਨਸਿਕ ਸੰਤੁਲਨ ਜਿਹਾ ਹਿੱਲ ਜਾਣਾ। ਤੇ ਹੁਣ ਤਾਂ ਮੈਂ ਲਾਇਬ੍ਰੇਰੀਆਂ ਤੇ ਪੁਲਾਂ ਦੇ ਉਦਘਾਟਨ ਕਰਦਾ ਫਿਰਦਾ। ਮੈਨੂੰ ਲੱਗਦਾ ਕੋਈ ਨਾ ਕੋਈ ਸਰਕਾਰੀ ਪਾਗਲਖਾਨਾ ਖੁਲਵਾਉਣਗੇ ਇਹ, ਸਰਕਾਰੀ ਖਰਚ ਖੜਾ ਕਰਨਗੇ, ਜਿਹੜੇ ਹਿਸਾਬ ਤੇ ਬੋਲੀ ਜਾਂਦੇ। ਤੈਨੂੰ ਸੰਗਰੂਰ ਵਾਲੀ ਜੇਲ੍ਹ ਚੋਂ ਨਹੀਂ ਛਡਾਉਣਾ ਕਿਸੇ ਨੇ, ਉਹ ਬਾਜਵਾ ਕਹੀ ਜਾਂਦਾ, ਭਗਵੰਤ ਮਾਨਾ ਤੈਨੂੰ ਅੰਦਰ ਕਰ, ਉਦੋਂ ਪਹਿਲਾਂ ਮਜੀਠੀਏ ਨੂੰ ਅੰਦਰ ਕਰਦੇ ਕਰਦੇ ਉਹਦੇ ਹੱਕ 'ਚ ਭੁਗਤ ਕੇ ਵਿੱਚ ਦੀ। ਚੰਨੀ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਮੈਂ ਪ੍ਰਗਟ ਫੜ ਲਿਆ, ਪਤਾ ਨਹੀਂ, ਹਨਾ। ਸੋ ਇੱਥੋਂ ਮੈਂ ਅੰਦਾਜ਼ਾ ਲਾ ਸਕਦਾ, ਤਰਸ ਹੀ ਕਰ ਸਕਦੇ ਹਾਂ, ਹੁਣ ਕੀ ਕਰੀਏ ਨਾ, ਵੀ ਚਲੋ ਪਰਮਾਤਮਾ ਸੁਮੱਤ ਬਖਸ਼ੇ, ਬਲ ਬਖਸ਼ੇ ਇਹਨਾਂ ਨੂੰ, ਹਨਾ, ਤਾਂ ਕਿ ਮਤਲਬ ਆਪਦੀ ਪਾਰਟੀ ਦੇ ਆਪ ਹੀ ਆਪਦੇ ਫੈਸਲੇ ਲੈਂਦੇ ਨੇ, ਸਾਨੂੰ ਤਾਂ ਕੋਈ ਉਹ ਨਹੀਂ। ਬਾਜਵਾ ਸਾਹਿਬ ਇਹ ਕਹਿ ਰਹੇ ਨੇ ਕਿ ਜੋ ਨਰੇਗਾ ਦੇ ਵਿੱਚ ਜੋ ਹੁਣ ਇਹਨਾਂ ਨੇ ਬਦਲਾਅ ਕੀਤੇ ਨੇ, ਵੀ ਇਹਦੇ 'ਚ 40% ਪੈਸੇ ਹੀ ਕਿਹਾ ਵੀ ਪੰਜਾਬ ਜਿਹੜਾ ਉਹ 40% ਪੈਸੇ ਰੱਖ ਲੇ। ਤੇ ਫਿਰ ਬਾਜਵਾ ਸਾਹਿਬ, ਕਰਨਾਟਕਾ, ਤੇਲੰਗਾਨਾ ਤੇ ਹਿਮਾਚਲ ਵਾਲਿਆਂ ਤੋਂ ਵੀ ਰਖਾ ਦਿਓ, ਫਿਰ ਤੁਸੀਂ ਕਾਹਦੇ ਵਾਸਤੇ ਫਿਰਦੇ ਹੋ ਇੱਥੇ ਸੜਕਾਂ ਤੇ? ਫਿਰ ਤਾਂ ਮੁੱਦਾ ਹੀ ਮੁੱਕ ਗਿਆ। ਤਿੰਨ ਸਟੇਟਾਂ 'ਚ ਤੁਹਾਡੀਆਂ ਸਰਕਾਰਾਂ ਨੇ, ਬਾਕੀ ਤਾਂ ਬੀਜੇਪੀ ਨੂੰ ਪੰਗਾ ਪਊਗਾ, ਬਾਕੀ ਸਾਰੇ ਬੀਜੇਪੀ ਦੀਆਂ ਨੇ, ਤੁਹਾਡੀ ਤਾਂ ਹੈ ਨਹੀਂ। ਜਾਂ ਫਿਰ ਮਮਤਾ ਬੈਨਰਜੀ ਦੇ ਬੰਗਾਲ 'ਚ, ਜਾਂ ਫਿਰ ਸਟਾਲਿਨ ਜੀ ਦੇ ਉੱਥੇ ਤਾਮਿਲਨਾਡੂ 'ਚ ਹੈ, ਠੀਕ ਹੈ ਨਾ? ਤੁਸੀਂ ਪੰਜਾਬ ਵਾਸਤੇ ਕੋਈ ਹੋਰ ਕ੍ਰਾਈਟੇਰੀਆ, ਵੈਸੇ ਕੋਈ ਹੋਰ ਕ੍ਰਾਈਟੇਰੀਆ। ਫਿਰ ਮੈਂ ਤਾਂ ਉਹੀ ਕਹੂੰਗਾ ਵੀ ਹਿੱਲੇ ਪਏ ਨੇ, ਬੋਲੀ ਜਾਣ ਤਾਂ ਮੈਂ ਤਾਂ ਕੁਝ ਕਹਿ ਨਹੀਂ ਸਕਦਾ।